ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖਦੇ ਪਏ ਹੋ DC ਦਫ਼ਤਰ ਦੇ ਬਾਹਰ ਤੋਂ, ਜਿੱਥੇ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ ਕਿਸਾਨਾਂ ਵੱਲੋਂ। ਤੁਹਾਨੂੰ ਦੱਸ ਦਈਏ ਕਿ ਕਿਸਾਨ DC ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਦੇ ਪਏ ਨੇ। ਤੁਹਾਨੂੰ ਦੱਸ ਦਈਏ ਕਿ DC ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਦਾ ਕਾਰਨ ਜਿਹੜਾ ਆ, ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਗੰਨੇ ਦੀ ਫਸਲ ਜਿਹੜੀ ਇਹ ਪੀੜੀ ਗਈ ਸੀ ਮਿੱਲਾਂ ਦੇ ਵਿੱਚ, ਉਹਨਾਂ ਮਿੱਲਾਂ 'ਚੋਂ ਅਜੇ ਤੱਕ ਸਾਨੂੰ ਜਿਹੜੇ ਆ ਉਹ ਪੈਸੇ ਨਹੀਂ ਦਿੱਤੇ ਗਏ। ਸਾਡੇ ਗੰਨੇ ਦਾ ਬਕਾਇਆ ਰਾਸ਼ੀ ਜਿੰਨੀ ਵੀ ਹੈ ਉਹ ਨਹੀਂ ਦਿੱਤੀ ਗਈ। ਅਸੀਂ ਕਹਿੰਦੇ ਹਾਂ ਕਿ ਸਾਡੀ ਗੰਨੇ ਦੀ ਬਕਾਇਆ ਰਾਸ਼ੀ ਜਿਹੜੀ ਹੈ ਉਹ ਸਾਨੂੰ ਦਿੱਤੀ ਜਾਵੇ, ਜਿਹੜੀ ਕਿ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ, ਪਰ ਅਜੇ ਤੱਕ ਸਾਨੂੰ ਕਿਸੇ ਵੀ ਤਰ੍ਹਾਂ ਜਿਹੜਾ ਆ ਉਹ ਗੰਨੇ ਦੀ ਬਕਾਇਆ ਰਾਸ਼ੀ ਨਹੀਂ ਦਿੱਤੀ ਗਈ। ਤੇ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਸਾਨ ਮਜਬੂਰ ਹੋ ਕੇ ਪਰਾਲੀ ਨੂੰ ਅੱਗ ਲਾਉਂਦਾ ਹੈ। ਕਿਸਾਨਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹ ਪਰਾਲੀ ਨੂੰ ਅੱਗ ਲਾਉਂਦੇ ਨੇ, ਕਿਉਂਕਿ ਇਸ ਤੋਂ ਇਲਾਵਾ ਉਹਨਾਂ ਦੇ ਕੋਲ ਦੂਸਰਾ ਕੋਈ ਚਾਰਾ ਨਹੀਂ ਹੁੰਦਾ। ਜਦ ਕਿ ਜਿਹੜਾ ਆ ਉਹ ਅਸੀਂ ਕਹਿੰਦੇ ਆ ਕਿ ਅਸੀਂ ਕੋਈ ਜਾਣ ਬੁੱਝ ਕੇ ਪਰਾਲੀ ਨਹੀਂ ਫੂਕਦੇ। ਸਾਨੂੰ ਜੇਕਰ ਮਸ਼ੀਨਰੀ ਮੁਹੱਈਆ ਕਰਾਈ ਜਾਏ ਜਾਂ ਸਾਨੂੰ ਜਿਹੜਾ ਆ ਬੰਦਾ ਉਹਦਾ ਖਰਚਾ ਦਿੱਤਾ ਜਾਵੇ ਤਾਂ ਅਸੀਂ ਕਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਤੇ ਪਰਾਲੀ ਨੂੰ ਜਿਹੜਾ ਆ ਸਹੀ ਤਰੀਕੇ ਦੇ ਨਾਲ ਉਹ ਜਿਹੜਾ ਆ ਉਹ ਬੈਲਰਾਂ ਤੱਕ ਭੇਜ ਦੇਵਾਂਗੇ, ਪਰ ਸਾਨੂੰ ਇਸ 'ਤੇ ਬਿਲਕੁਲ ਵੀ ਜਿਹੜਾ ਆ ਉਹ ਖਰਚਾ ਨਹੀਂ ਦਿੱਤਾ ਜਾਣ ਡਿਆ। ਇਹੀ ਸਾਡੀਆਂ ਕੁਝ ਮੰਗਾਂ ਨੇ। ਆਓ ਬਾਕੀ ਸੁਣ ਲੈਂਦੇ ਹਾਂ ਕੀ ਕਹਿੰਦੇ ਨੇ ਕਿਸਾਨ।
ਹਾਂਜੀ ਸਰ, ਦੱਸ ਦਿਓ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਸ ਸੰਬੰਧ ਵਿੱਚ ਦਿੱਤਾ ਜਾ ਰਿਹਾ?
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕਮੇਟੀ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਨੂੰ ਲੈ ਕੇ ਇੱਥੇ ਧਰਨਾ ਲਾਇਆ DC ਦਫ਼ਤਰੇ। ਲਗਭਗ 1 ਘੰਟੇ ਤੋਂ ਧਰਨਾ ਚੱਲ ਰਿਹਾ। ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਆ ਕੇ ਪੁੱਛਿਆ ਨਹੀਂ ਕਾਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ, ਕਿਉਂ ਧਰਨਾ ਲਾਇਆ। ਮੰਗਾਂ ਸਾਡੀਆਂ ਇਹ ਆ, ਪਹਿਲੀ ਮੰਗ ਸਾਡੀ ਗੰਨੇ ਦੀ ਮੰਗ ਆ ਕਿ ਗੰਨੇ ਦਾ ਅਜੇ ਤੱਕ ਪਿਛਲਾ ਗੰਨਾ ਇਹਨਾਂ ਦੀ ਪੜਾਈ ਕੀਤੀ ਆ, ਗੰਨਾ ਕਿਸਾਨ ਨੇ ਮਿਲਾਂ ਨੂੰ ਦਿੱਤਾ ਤੇ 432 ਕਰੋੜ ਰੁਪਈਆ ਜਿਹੜਾ ਸਾਰੇ ਪੰਜਾਬ ਦਾ ਮਿੱਲਾਂ ਦਾ ਰਹਿਣ ਡਿਆ, 61 ਰੁਪਈਏ 50 ਪੈਸੇ ਵੀ ਤੇ ਦੂਸਰਾ ਵੀ ਜਿਹੜਾ ਕਿਸਾਨ ਨੇ ਗੰਨਾ ਸੁੱਟਿਆ ਉਹ ਵੀ, ਉਹ 432 ਕਰੋੜ ਰੁਪਈਆ ਜੇ ਰਹਿਣ ਡਿਆ। ਉਹ ਨਹੀਂ ਤਾਂ ਇਹ ਮੰਗ ਹੈ ਇੱਕ ਤੇ ਸਾਡੀ ਉਹ ਜਾਰੀ ਕੀਤਾ ਜਾਵੇ 15% ਵਿਆਜ ਦੇ ਸਮੇਤ ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀਆਂ ਉਹਦੇ ਮੁਤਾਬਕ। ਦੂਜੀ ਮੰਗ ਸਾਡੀ ਇਹ ਆ ਵੀ ਕਿਸਾਨ ਮਜਬੂਰ ਹੋ ਕੇ ਪਰਾਲੀ ਨੂੰ ਅੱਗ ਲਾਉਂਦਾ, ਕੋਈ ਉਹਦੀ ਇਹ ਨਹੀਂ ਹੈਗੀ ਕਿ ਉਹ ਧੌਂਸ ਨਾਲ ਲਾਉਂਦਾ, ਕਿਉਂਕਿ ਤੁਸੀਂ ਜੋ NGT ਨੇ ਕਿਹਾ ਜਾਂ ਸੁਪਰੀਮ ਕੋਰਟ ਨੇ ਕਿਹਾ, ਤੁਸੀਂ ਉਹ ਦੇ ਨਹੀਂ ਰਹੇ ਕਿਸਾਨ ਨੂੰ। 6000 ਰੁਪਈਆ ਜਾਂ 200 ਰੁਪਈਆ ਬੋਨਸ ਕੁਇੰਟਲ ਦੇ ਉੱਤੇ, ਜਦੋਂ ਉਹਦਾ ਤੁਸੀਂ ਪੂਰਾ ਨਹੀਂ ਕਰ ਰਹੇ ਤੇ ਫੇਰ ਉਹ ਕੀ ਕਰੂਗਾ? ਮਸ਼ੀਨਰੀ ਉਹਦੇ ਕੋਲ ਨਹੀਂ ਹੈਗੀ, 2-2 3-3 ਕਿੱਲੇ ਦਾ ਉਹ ਮਾਲਕ ਆ। ਉਹ ਸਾਡੀ ਮੰਗ ਆ ਕਿ ਜਿਹੜੇ ਕਿਸਾਨ ਮਜਬੂਰੀ ਵਾਸ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਦੇ ਪਰਚੇ, ਰੈੱਡ ਐਂਟਰੀ ਵਾਲੇ ਜੁਰਮਾਨੇ ਪਾਉਣੇ ਬੰਦ ਕੀਤੇ ਜਾਣ। ਜੇ ਤੁਸੀਂ ਇਹ ਨਹੀਂ ਬੰਦ ਕਰਦੇ ਤੇ ਫਿਰ ਤੁਹਾਡੀਆਂ ਟੀਮਾਂ ਪਿੰਡਾਂ ਦੇ ਵਿੱਚ ਅਸੀਂ ਘੇਰਾਂਗੇ। ਜੇ ਸਾਡਾ ਕਿਸਾਨ ਜਿਹੜਾ ਅੱਗ ਲਾਊਗਾ, ਉਹਦੀ ਮਜਬੂਰੀ ਆ। ਤੀਜੀ ਸਾਡੀ ਮੰਗ ਇਹ ਆ, ਹੜ੍ਹ ਪੀੜਤ ਇਲਾਕਾ ਬਹੁਤ ਵੱਡੇ ਪੱਧਰ ਤੇ ਗੁਰਦਾਸਪੁਰ, ਸਾਰੇ ਪੰਜਾਬ ਦੇ ਵਿੱਚ ਨੁਕਸਾਨ ਹੋਏ ਆ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਤਬਾਹ ਹੋਈ ਆ, ਅਜੇ ਤੱਕ ਦੁੱਕਾ ਮੁਆਵਜ਼ਾ, ਗਰਦੌਰੀਆਂ ਨਹੀਂ ਹੋਈਆਂ ਤੇ ਦੁੱਕਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਮਿਲਿਆ ਨਹੀਂ। ਪੂਰੀ ਪੂਰੀ ਫਸਲ ਤਬਾਹ ਹੋ ਗਈ, ਘਰ ਤਬਾਹ ਹੋ ਗਿਆ। ਸਾਡੀ ਇਹ ਮੰਗ ਆ ਕਿ ਜੇ ਝੋਨੇ ਦਾ 70,000 ਰੁਪਈਆ ਕਿੱਲੇ ਦਾ ਦਿੱਤਾ ਜਾਵੇ, ਸਬਜ਼ੀਆਂ ਦਾ 1 ਲੱਖ ਰੁਪਈਆ ਦਿੱਤਾ ਜਾਵੇ, ਉਹਦਾ ਕੋਈ ਮੱਝ ਡੰਗਰ ਮਰ ਗਿਆ 1.25 ਲੱਖ ਰੁਪਈਆ ਦਾ ਦਿੱਤਾ ਜਾਵੇ। ਇਹਦੇ ਨਾਲ ਕੋਈ ਜੀ ਰੁੜ ਗਿਆ 1 ਕਰੋੜ, ਜਿਸ ਤਰ੍ਹਾਂ ਬਾਰਡਰ ਦੇ ਸ਼ਹੀਦ ਨੂੰ ਆਪਾਂ ਦਿੰਦੇ 1 ਕਰੋੜ ਪੰਜਾਬ ਸਰਕਾਰ ਉਹਨੂੰ ਦਿੱਤਾ ਜਾਵੇ। ਇਹ ਮੰਗਾਂ ਸਾਡੀਆਂ ਨਾਲ ਉਹ ਵੀ ਮੰਗ ਆ। ਇਹਦੇ ਨਾਲ ਹੀ ਰੇਤ ਕੱਢਣ ਦਾ ਅਧਿਕਾਰ ਜਿਹੜਾ ਕਿਸਾਨ ਨੂੰ 31 ਦਸੰਬਰ ਤੋਂ ਬਾਅਦ ਵੀ ਦਿੱਤਾ ਜਾਵੇ ਤੇ ਜਿਹੜੇ ਇਲਾਕੇ ਹੜ੍ਹ ਪੀੜਤ ਦੇ ਵਿੱਚ ਆ, ਉਹਨੂੰ ਖਾਦ, ਬੀਜ, ਦਵਾਈਆਂ ਉਹ ਵੀ ਦਿੱਤੀਆਂ ਜਾਣ ਤਾਂ ਕਿ ਪਹਿਲ ਦੇ ਆਧਾਰ ਦੇ ਉੱਤੇ ਉਹ ਆਪਣੀ ਸਾਂਭ ਸੰਭਾਲ ਜਿਹੜੀ ਆ ਕਰ ਸਕੇ। ਮੁਆਵਜ਼ਾ ਬਹੁਤ ਲੇਟ ਆ, ਸਰਕਾਰ ਅਜੇ ਫੈਸਲਾ ਦੋਵੇਂ ਸਰਕਾਰਾਂ ਹੀ ਕਰ ਸਕੀਆਂ। ਉਹ ਮੁਆਵਜ਼ੇ ਜਿਹੜੇ ਵੱਡੇ ਪੱਧਰ ਤੇ ਜਿਹੜੇ ਆ ਉਹ ਦਿੱਤੇ ਜਾਣ, ਇਹ ਮੰਗ ਆ। ਚਿੱਪ ਵਾਲੇ ਮੀਟਰ ਪਿੰਡਾਂ ਵਿੱਚ ਲੱਗ ਰਹੇ ਆ, ਕਾਰਪੋਰੇਟ ਨੂੰ ਦੇ ਕੇ, ਠੇਕੇ ਤੇ ਸਾਰਾ ਕੁਝ ਦੇ ਕੇ, ਪਹਿਲੇ ਬਾਹਰ ਮੀਟਰ ਕੱਢੇ ਆ, ਹੁਣ ਘਰੀ ਲਾਉਣ ਡਏ ਆ ਤੇ ਚਿੱਪ ਵਾਲੇ ਮੀਟਰ ਲਾਉਂਦੇ, ਉਹ ਬੰਦ ਕੀਤੇ ਜਾਣ। ਇਹਦੇ ਨਾਲ ਦਿੱਲੀ ਜੰਮੂ ਕਟੜਾ ਨੈਸ਼ਨਲ ਹਾਈਵੇ ਐਕਸਪ੍ਰੈਸ ਆ, ਇੱਥੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁੱਕੀਆਂ, 21 ਮੀਟਿੰਗਾਂ ਲੱਗ ਗਈਆਂ ਪ੍ਰਸ਼ਾਸਨ ਦੇ ਨਾਲ। ਇਹ ਸਾਨੂੰ ਹਰ ਵਾਰੀ ਕਹਿੰਦੇ ਰਹੇ ਵੀ ਠੀਕ ਆ, 32 35 ਲੱਖ ਤੋਂ ਅਸੀਂ ਮੁਆਵਜ਼ਾ ਵਧਾ ਕੇ ਲੈ ਆਉਂਦੇ ਆ, ਪਰ ਅਜੇ ਤੱਕ DC Gurdaspur ਜਾਂ ਇਹਦਾ ਅਮਲਾ ਫੈਲਾ ਜੋ ਆਰਬੀਟ੍ਰੇਸ਼ਨ ਚ ਕੇਸ ਪਾਏ ਸਾਡੇ ਤੋਂ ਲੈ ਕੇ, ਉਹਨਾਂ ਦਾ ਕੋਈ ਨਿਪਟਾਰਾ ਨਹੀਂ, ਉਹ ਲੈ ਕੇ ਆਉਣ, ਇਹ ਮੰਗਾਂ ਸਾਡੀਆਂ। ਇਹਦੇ ਨਾਲ ਹੀ ਹੋਰ ਜਿਹੜੀਆਂ ਸਾਡੀਆਂ ਕੇਂਦਰੀ ਮੰਗਾਂ ਵੀ ਆ, KMM ਦੀਆਂ ਮੰਗਾਂ ਵੀ ਆ, ਕਿਉਂਕਿ ਇਹਨਾਂ ਨੇ ਸ਼ੰਭੂ ਤੋਂ ਧਰਨਾ ਸਾਡਾ ਉਠਾਇਆ, ਧਰਨਾ ਉਠਾ ਕੇ ਉੱਥੇ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ ਸ਼ੰਭੂ ਖਨੌਰੀ ਤੋਂ, ਉਹਦਾ ਹਿਸਾਬ ਕਿਤਾਬ ਵੀ ਲੈਣਾ। ਇਹ ਮੰਗ ਵੀ ਪਾਈ ਆ ਵੀ ਸਰਕਾਰ ਉਹ ਹਿਸਾਬ ਕਿਤਾਬ ਦੇਵੇ। ਜੇ ਇਹ ਸਾਡਾ ਇੱਥੇ ਸਾਡੇ ਨਾਲ ਨਿਬੜਦੇ ਆ ਠੀਕ ਆ, ਨਹੀਂ ਨਿਬੜਦੇ ਤੇ ਫਿਰ ਅਸੀਂ ਆਪਣੀ ਆਪਣੀ ਜਥੇਬੰਦੀ ਦੀ ਅਗਲੀ ਮੀਟਿੰਗ ਲਾ ਕੇ ਇਹ ਧਰਨੇ ਨੂੰ ਵਧਾ ਵੀ ਕਰ ਸਕਦੇ ਆ, ਲੰਬਾ ਕਰ ਸਕਦੇ ਆ। ਝੋਨੇ ਦਾ ਜਿਹੜਾ ਕੱਟ ਆ, ਉਹ ਕੱਟ ਬਹੁਤ ਵੱਡੇ ਪੱਧਰ ਤੇ ਲਾਈ ਜਾਂਦੇ ਆ। ਮੋਇਸਚਰ ਕੋਈ ਨਹੀਂ ਹੈਗੀ, ਸੁੱਕਾ ਝੋਨਾ, ਸੁੱਕੇ ਝੋਨੇ ਨੂੰ ਕੋਈ ਕੱਟ ਨਹੀਂ ਲਵਾਵਾਂਗੇ। ਤੇ ਜੇ ਥੱਲੇ ਕੱਟ ਲੱਗ ਰਿਹਾ ਤੇ ਫਿਰ ਇੱਥੇ ਡੀਸੀ ਬੈਠਾ, ਇਹਦੀ ਮਿਲੀ ਪੂਰੀ ਭੁਗਤ ਦੇ ਨਾਲ ਗੁਰਦਾਸਪੁਰ ਡੀਸੀ ਦੀ ਤੇ ਜਿਹੜੇ ਆਦਾ ਅਮਲਾ ਫੈਲਾ ਥੱਲੇ ਬੈਠਾ ਉਹਦੀ ਮਿਲੀ ਜੁਲੀ ਭੁਗਤ ਦੇ ਨਾਲ ਇਹ ਲੱਗ ਰਿਹਾ ਵਾ ਕੱਟ। ਉੱਦਾਂ ਕੱਟ ਕੋਈ ਨਹੀਂ ਲਾ ਸਕਦਾ। ਇੰਸਪੈਕਟਰਾਂ ਦੇ ਨਾਮ ਵੀ ਦੱਸਾਂਗੇ, ਹੋਰ ਆੜ੍ਹਤੀਆਂ ਦੇ ਦੱਸਾਂਗੇ, ਸੈਲਰ ਵਾਲੇ ਜਿਹੜੇ ਦਬਕੇ ਮਾਰਦੇ ਆ ਉਹਨਾਂ ਦੇ ਨਾਮ ਵੀ ਦੱਸਾਂਗੇ। ਤੇ ਅਸੀਂ ਕਹਿੰਦੇ ਵੀ ਸਾਡਾ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ। ਜੇ ਨਹੀਂ ਕਰਦੇ ਤੇ ਫਿਰ ਅਸੀਂ ਆਪਣੀ ਅਗਲੀ ਰਣਨੀਤੀ ਬਣਾ ਕੇ ਇਸ ਐਕਸ਼ਨ ਨੂੰ ਸਖਤ ਵੀ ਕਰਾਂਗੇ, ਤਿੱਖਾ ਕਰਾਂਗੇ, ਸਖਤ ਕਰਾਂਗੇ। ਧੰਨਵਾਦ।
ਹਾਂਜੀ, ਦੱਸ ਦਿਓ ਅੱਜ ਕਾਹਦੇ ਲਈ ਧਰਨਾ ਲਗਾਇਆ ਹੈ, ਕਦੇ ਕਿਹੜੀ ਜਗ੍ਹਾ ਧਰਨਾ ਲਗਾਇਆ ਹੋਇਆ, ਉਹ ਦੱਸ ਦਿਓ। ਕੀ ਨਾਮ ਤੁਹਾਡਾ ਜੀ, ਦੱਸ ਦਿਓ।
ਮੈਂ ਗੁਰਦਾਸਪੁਰ ਜ਼ਿਲ੍ਹਾ ਆਗੂ ਹਰਜੀਤ ਕੌਰ ਬੋਲਦੀ ਪਈ ਹਾਂ। ਡੀਸੀ ਦਫ਼ਤਰ ਅਸੀਂ ਇਸ ਕਰਕੇ ਅੱਜ ਧਰਨਾ ਲਾਇਆ, ਜਿਹੜੀਆਂ ਕਿ ਕੁਦਰਤ ਨੇ ਮਾਰ ਨਹੀਂ ਕੀਤੀ, ਇਹ ਸਾਡੀਆਂ ਸਰਕਾਰਾਂ ਨੇ ਮਾਰ ਕੀਤੀ। ਜਿਹੜੇ ਕਿ ਹੜ੍ਹ, ਜਿਹੜੇ ਕੁਦਰਤੀ ਹੜ੍ਹ ਨਹੀਂ ਆਏ, ਇਹ ਸਾਡੀਆਂ ਸਰਕਾਰਾਂ ਨੇ ਹੜ੍ਹ ਜਿਹੜੇ ਲਿਆਂਦੇ ਆ। ਪਰਾਲੀ ਦੇ ਮੁੱਦੇ ਦੇ ਉੱਤੇ ਇਹ ਗੱਲ ਅਸੀਂ ਕਰਦੇ ਪਏ ਕਿ ਪਰਾਲੀ ਦੇ ਜਿਹੜਾ ਕਹਿੰਦੇ ਆ ਕਿ ਧੂੰਆਂ ਦਿੱਲੀ ਤੱਕ ਪਹੁੰਚਦਾ, ਪਰਾਲੀ ਦਾ ਧੂੰਆਂ ਦਿੱਲੀ ਤੱਕ ਨਹੀਂ ਪਹੁੰਚਦਾ। ਇੰਨੇ ਰਾਵਣ ਇੱਥੇ ਸਾੜੇ ਰਹੇ ਆ, ਉਹਨਾਂ ਦਾ ਪ੍ਰਦੂਸ਼ਣ ਜਿਹੜਾ ਉਹ ਦਿੱਲੀ ਨਹੀਂ ਪਹੁੰਚਿਆ, ਉਹ ਵੀ ਤੇ ਪਹੁੰਚਿਆ ਆ। ਬਾਕੀ ਗੰਨੇ ਦੀ ਅਸੀਂ ਸਾਡੀ ਮੰਗ ਆ ਕਿ ਜਿਹੜਾ ਗੰਨੇ ਦਾ ਸਾਡਾ ਬਕਾਇਆ ਰਹਿੰਦਾ ਵਾ, ਉਸ ਮਸਲੇ ਵਾਸਤੇ ਸਾਡੀਆਂ ਤਿੰਨ ਚਾਰ ਮੰਗਾਂ, ਉਸ ਮਸਲੇ ਦੀ ਅਣਮਿੱਥੇ ਸਮੇਂ ਵਾਸਤੇ ਇੱਥੇ ਆਪਣਾ ਧਰਨਾ ਲਾਇਆ ਹੋਇਆ ਵਾ।
ਮੰਡੀਆਂ ਦੇ ਵਿੱਚ ਕਿਸਾਨਾਂ ਨਾਲ ਜਿਹੜੀ ਲੁੱਟ ਹੋਈ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਲੁੱਟ ਖਸੁੱਟ ਜਿਹੜੀਆਂ ਸਰਕਾਰਾਂ ਪਿਛਲੀ ਵਾਰ ਵੀ ਇਹਨਾਂ ਨੇ ਕੀਤੀਆਂ, ਸੋ ਐਰਕੀ ਵੀ ਕੀਤੀਆਂ। ਸਰਕਾਰਾਂ ਦੀ ਮਾਰ ਦੇ ਅੱਗੇ ਕਿਸਾਨ ਜਿਹੜੇ ਝੱਲਦੇ ਪਏ ਆ, ਉਸ ਜਿਹੜੇ ਆੜ੍ਹਤੀਏ ਨਾਲ ਰਲ ਕੇ ਇਹ ਕਿਸਾਨਾਂ ਦੀ ਜਿਹੜੀ ਆ ਲੁੱਟ ਖਸੁੱਟ ਕਰਦੇ ਪਏ ਆ।
ਕੁਝ ਕਿਸਾਨ ਜਿਹੜੇ ਆ ਖੁਦ ਹੀ ਜਿਹੜੇ ਆ ਆਪਣੀ ਫਸਲ ਨੂੰ ਜਿਹੜਾ ਹੜੀ ਵੱਢ ਕੇ ਮੰਡੀਆਂ ਦੇ ਵਿੱਚ ਕੱਟ ਲਵਾ ਕੇ ਵੇਚਣ ਦੇ ਨੇ, ਉਹਨਾਂ ਨੂੰ ਕੀ
ਦੇਖੋ ਜੀ, ਜਿਵੇਂ ਪੈਲੀਆਂ ਦੇ ਵਿੱਚ ਪਾਣੀ ਆ, ਪਾਣੀ ਜਿਹੜਾ ਪੈਲੀਆਂ ਦੇ ਵਿੱਚ ਪੈਲੀਆਂ ਸੁੱਕਣ ਤੇ ਨਹੀਂ ਆਉਂਦੀਆਂ, ਫਸਲਾਂ ਮਾੜੀਆਂ ਮੋਟੀਆਂ ਜਿਹੜੀਆਂ ਕਿਸਾਨਾਂ ਨੂੰ ਹੈਗੀਆਂ ਉਹ ਤੇ ਉਹਨਾਂ ਨੇ ਵਢਾ ਕੇ ਆਪਣੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਸੁੱਟਣੀ ਆ।
ਮੋਰਚੇ ਨੂੰ ਲੈ ਕੇ ਸਰਕਾਰ ਤੋਂ ਕੀ ਮੰਗ ਕਰਦੇ?
ਮੋਰਚੇ ਨੂੰ ਲੈ ਕੇ ਵੀ ਸਰਕਾਰ ਨੇ ਪਿਛਲੀ ਵਾਰ ਵੀ ਕੱਟ ਲਾਇਆ ਸੀ, ਐਰਕਾ ਦੀ ਵਾਰ ਵੀ ਕੱਟ ਲਾਉਂਦੀ ਪਈ ਹੈ।
ਤੇ ਮੋਰਚੇ ਜਿਹੜਾ 17 ਮੋਰਚੇ ਸਰਕਾਰ ਨੇ ਰੱਖਿਆ, ਕਿ ਇਹ ਸਹੀ ਹੈ ਕਿ ਜਾਂ ਇਹਦੇ ਤੋਂ ਉੱਪਰ ਚਾਹੀਦਾ ਉਹਨਾਂ ਨੂੰ?
ਨਹੀਂ ਜੀ, ਗਲਤ ਵਾ, ਸਾਰਾ ਕੁਝ ਗਲਤ। ਜਿਹੜੀ ਸਰਕਾਰ ਆ ਨਾ, ਇਹ ਕਿਸਾਨਾਂ ਨੂੰ ਮਾਰਨ ਦੇ ਉੱਤੇ ਆਈ ਆ ਔਰ ਇਹਨਾਂ ਮੋਰਚਾ ਜਿਹੜਾ ਇਹਨਾਂ ਨੇ ਕੱਢਿਆ, ਇਹ ਬਿਲਕੁਲ ਨਜਾਇਜ਼ ਗੱਲ ਆ ਕਿ ਮੋਰਚਾ ਜਿਹੜਾ ਕੱਢ ਕੇ ਇਹ ਜਿਹੜਾ ਸਰਕਾਰਾਂ ਦੇ ਉੱਤੇ ਕੱਟ ਲਾਉਣ, ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਉੱਤੇ ਕੱਟ ਲਾਉਂਦੀਆਂ, ਇਹ ਬਿਲਕੁਲ ਨਜਾਇਜ਼ ਆ।
ਤੇ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਸ ਸੰਬੰਧ ਵਿੱਚ ਦਿੱਤਾ ਜਾ ਰਿਹਾ?
ਇਹ ਧਰਨਾ ਤਾਂ ਦਿੱਤਾ ਜਾ ਰਿਹਾ ਕਿ ਜੋ ਮਤਲਬ ਕਿ ਕਿਸਾਨਾਂ ਦੀ ਅੱਵਲ ਫਸਲ ਬਚੀ ਨਹੀਂ ਹੈਗੀ, ਜਿਹੜੀ ਮਾੜੀ ਮੋਟੀ ਬਚੀ ਹੈਗੀ ਆ ਤੇ ਪਰਾਲੀਆਂ ਤੇ ਖੈਰ ਲੱਭਦੇ ਨੇ, ਮਿੱਟੀ ਦੇ ਨਾਲ ਹੀ ਬਰਬਾਦ ਹੋ ਗਈਆਂ, ਰਲ ਗਈ ਮਿੱਟੀ ਵਿੱਚੇ ਰਲ ਗਈ ਆ। ਤੇ ਕਹਿੰਦੇ ਵੀ ਤੁਸੀਂ ਆਖਦੇ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਵਾ, ਜੋ ਕਿ ਇਹ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਵਾ ਤੇ ਤੁਹਾਡੇ ਕੋਲ ਕੋਈ ਮਸ਼ੀਨਰੀ ਨਹੀਂ ਪਰਾਲੀ ਇਕੱਠੀ ਕਰਨ ਵਾਸਤੇ, ਤੇ ਕਿਸਾਨ ਕੀ ਕਰਨ, ਪਰਾਲੀ ਕਿੱਥੋਂ ਖੜਨ, ਕੀ ਹੱਲ ਕਰਨ? ਹਰ ਕਿਸਾਨ ਦੇ ਕੋਲੋਂ ਜਿਹਦੇ ਕੋਲ 1 ਏਕੜ ਜਾਂ 2 ਏਕੜ ਜ਼ਮੀਨ ਹੈਗੀ ਆ, ਉਹਨਾਂ ਨੇ ਮਸ਼ੀਨਰੀ ਨਹੀਂ ਰੱਖੀ ਹੈਗੀ। ਤੇ ਜੋ ਆ ਇਹ ਹੁਣ ਆਪਣੀ ਮਸ਼ੀਨਾਂ ਆਈਆਂ ਵਾ, ਜਿਹੜੇ 5-5 ਜਾਂ 7-7 ਹਜ਼ਾਰ ਰੁਪਇਆ ਲੈ ਕੇ ਏਕੜ ਦਾ ਝੋਨਾ ਕੱਟਣ ਆ, ਇੰਨੀ ਤੇ ਏਕੜ ਦੇ ਵਿੱਚੋਂ ਫਸਲ ਨਹੀਂ ਨਿਕਲਦੀ ਹੈਗੀ। ਤੇ ਜੇ ਕੋਈ ਮਾੜੀ ਮੋਟੀ ਨਿਕਲਦੀ ਹੈਗੀ ਆ ਤੇ ਉਹ ਤੇ ਮੰਡੀਆਂ ਵਾਲੇ ਆੜ੍ਹਤ ਦੇ ਜਿਹੜੇ ਆ, ਉਹ ਵਿੱਚ ਇੰਨਾ ਕੁ ਟਾਂਕਾ ਲਾਉਂਦੀ ਆ ਵੀ ਇਹ ਜ਼ਿਮੀਂਦਾਰ ਦੇ ਪੱਲੇ ਕੱਖ ਪੈ ਨਹੀਂ ਤੇ ਜ਼ਿਮੀਂਦਾਰ ਨੂੰ ਤੇ ਦਵੱਲੀਆਂ ਵਿੱਚ ਪੈਣ ਡਈ ਆ ਤੇ ਸਰਕਾਰ ਲੁੱਟ ਪਾਈ ਜਾਂਦੀ ਆ। ਤੇ ਚਲੋ ਆਉਣ ਵਾਲਾ ਮੌਸਮ ਇੰਨਾ ਮਾੜਾ ਆਇਆ, ਉਹਦੇ ਨਾਲ ਬੜਾ ਨੁਕਸਾਨ ਜ਼ਿਮੀਂਦਾਰਾਂ ਦਾ ਹੋਇਆ ਵਾ। ਤੇ ਇਹ ਇਹਨਾਂ ਸਰਕਾਰਾਂ ਨੂੰ ਕੀ ਮੁਆਵਜ਼ਾ ਦੇਣਾ ਵਾ, ਜਿਹੜੇ ਆਪ ਹੀ ਲੁੱਟ ਖਸੁੱਟ ਕਰਨ ਡਏ ਆ।